ਜਲਾਲਾਬਾਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਫਲੇ ਵਿੱਚ ਇੱਕ ਹੋਰ ਵੱਡਾ ਵਾਧਾ ਹੋਇਆ ਹੈ ਤੇ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਇੱਥੋਂ ਸਰਪੰਚ ਕ੍ਰਿਸ਼ਨ ਸਿੰਘ ਆਪਣੇ ਸੈਂਕੜੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਹੈ। ਇਸ ਮੌਕੇ ਉਹਨਾਂ ਦੱਸਿਆ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਦੋ ਸਾਲਾਂ ਵਿੱਚ ਕੀਤੇ ਕੰਮਾਂ ਦੇ ਆਧਾਰ ਤੇ ਵੋਟ ਮੰਗੀ ਜਾ ਰਹੀ ਹੈ ਤੇ ਵਿਰੋਧੀ ਪਾਰਟੀਆਂ ਆਪਣੇ ਸੱਤਰ ਸਾਲਾਂ ਦੇ ਰਿਕਾਰਡ ਦੇ ਆਧਾਰ ਤੇ ਵੋਟ ਮੰਗ ਲੈਣ ਤੇ ਜਨਤਾ ਫੈਸਲਾ ਕਰੇਗੀ ਕਿ ਵੋਟ ਕਿਸ ਨੂੰ ਪਾਉਣੀ ਹੈ।
ਮੌਜੂਦਾ ਸਰਪੰਚ ਜਿਹੜੇ ਸਾਡੇ ਕ੍ਰਿਸ਼ਨ ਸਿੰਘ ਜੀ ਨੇ, ਉਹਨਾਂ ਨੂੰ ਜੁਆਇਨ ਕਰਵਾਇਆ। ਸੋ ਮੈਂ ਧੰਨਵਾਦੀ ਹਾਂ, ਅੱਜ ਪਰਿਵਾਰ ਦੇ ਵਿੱਚ ਹੋਰ ਵਾਧਾ ਹੋਇਆ। ਔਰ ਇਹ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਹਰ ਘਰ ਦੇ ਬਰਾਬਰ ਕੰਮ ਕਰ ਰਹੀ ਹੈ, ਇਸੇ ਤਰ੍ਹਾਂ ਇਹਨਾਂ ਦੇ ਵੀ ਪੂਰੇ ਕੰਮ ਕੀਤੇ ਜਾਣਗੇ ਔਰ ਰਲ ਮਿਲ ਕੇ ਸਾਰੇ ਪਰਿਵਾਰ ਅਸੀਂ ਆਦਾ ਐਮਪੀ ਜਿਹੜਾ ਸਾਡੇ ਬੱਚਿਆਂ ਦੇ ਭਵਿੱਖ ਲਈ ਨਵੇਂ ਕਾਨੂੰਨ ਬਣਨਗੇ, ਜਿੱਥੇ ਸਾਡੇ ਬੱਚਿਆਂ ਲਈ ਨਵੇਂ-ਨਵੇਂ ਸਿਸਟਮ ਆਉਣਗੇ ਔਰ ਤਰੱਕੀ ਦੇ ਰਾਹ ਤੇ ਹੋਰ ਲੈ ਕੇ ਜਾਵਾਂਗੇ। ਸੋ ਅੱਜ ਉਹਨਾਂ ਦਾ welcome ਕਰਦਾ। ਸੋ ਮੈਂ ਮੁਬਾਰਕਬਾਦ ਦੇਣਾ ਆਪਦੇ ਛੋਟੇ ਭਰਾ ਨੂੰ।
ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਹੈਗੇ ਆ ਉਮੀਦਵਾਰ ਮੈਦਾਨ ਵਿੱਚ ਉਤਰ ਚੁੱਕੇ ਆ। ਹਾਲ ਹੀ ਦੇ ਵਿੱਚ ਬੀਜੇਪੀ ਨੇ ਵੀ ਆਪਣਾ ਉਮੀਦਵਾਰ ਉਤਾਰ ਦਿੱਤਾ ਹੈ। ਕੀ ਮੰਨਿਆ ਜਾਵੇ, ਆਮ ਆਦਮੀ ਪਾਰਟੀ ਦਾ ਕਿਸ ਦੇ ਨਾਲ ਮੁਕਾਬਲਾ ਹੈ ਇਸ ਸਮੇਂ?
ਅਹ ਵੇਖੋ, ਆਮ ਆਦਮੀ ਪਾਰਟੀ ਇਹਨਾਂ ਤਿੰਨਾਂ ਦਾ ਆਪਸ ਵਿੱਚ ਹੈ, ਸਾਡਾ ਤੇ ਇਹਨਾਂ ਨਾਲ ਕੋਈ ਮੁਕਾਬਲਾ ਹੀ ਹੈ ਨਹੀਂ। ਅਸੀਂ ਦੋ ਸਾਲਾਂ ਦੇ ਕੰਮ ਤੇ ਵੋਟ ਮੰਗੀ ਹੈ, ਇਹ ਆਦੇ ਸੱਤਰ ਸਾਲਾਂ ਦਾ ਰਿਕਾਰਡ ਲੈ ਕੇ ਵੋਟ ਮੰਗ ਲੈਣ। ਲੋਕ ਜਿਹਨੂੰ ਚੰਗਾ ਸਮਝਣਗੇ ਉਹਨੂੰ ਵੋਟ ਪਾ।
ਪਹਿਲਾਂ ਅਕਾਲੀ ਦਲ ਪਾਰਟੀ ਸੀ, ਜੋ ਕਿ ਇਹਨਾਂ ਦੇ ਆਪਣੇ ਆਮ ਆਦਮੀ ਪਾਰਟੀ ਨੇ ਕੰਮ ਦੇਖ ਕੇ, ਜੋ ਕਿ ਜਦੋਂ ਐਮਐਲਏ ਸਾਹਿਬ ਨੂੰ ਫੋਨ ਕਰਾਉਣਾ ਜਾਂ ਕਰਨਾ, ਬਾਕੀ ਚਲੋ ਹਾਲੀ ਕਿ ਵੋਟਾਂ ਵੀ ਅਸੀਂ ਨਹੀਂ ਪਾਈਆਂ ਸੀ, ਫਿਰ ਵੀ ਐਮਐਲਏ ਸਾਹਿਬ ਸਾਡੇ ਕੰਮ ਕਰਦੇ ਰਹੇ ਆ ਤੇ ਇਹਨਾਂ ਦੀ ਇਹ ਤਰੱਕੀ ਦੇਖ ਕੇ ਅਸੀਂ ਜਿਹੜੇ ਆ ਆਪਣੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।